ਹੈਲੋ ਫਰੈਂਡਸ, ਅੱਜ ਅਸੀਂ ਬਹੁਤ ਹੀ ਦਿਲਚਸਪ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕੁਝ ਹਾਸਲ ਕਰਨ ਤੋਂ ਪਹਿਲਾਂ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਇੱਕ ਵਾਰ ਇੱਕ ਵਿਅਕਤੀ ਰੇਗਿਸਤਾਨ ਵਿੱਚ ਕਿਤੇ ਭਟਕ ਗਿਆ। ਉਸ ਕੋਲ ਖਾਣ ਪੀਣ ਦੀਆਂ ਜੋ ਥੋੜ੍ਹੀਆਂ ਬਹੁਤ ਚੀਜ਼ਾਂ ਸਨ, ਉਹ ਜਲਦੀ ਹੀ ਖਤਮ ਹੋ ਗਈਆਂ ਅਤੇ ਪਿਛਲੇ ਦੋ ਦਿਨਾਂ ਤੋਂ ਉਹ ਪਾਣੀ ਦੀ ਇੱਕ-ਇੱਕ ਬੂੰਦ ਲਈ ਤਰਸ ਰਿਹਾ ਸੀ। ਉਹ ਮਨ ਹੀ ਮਨ ਜਾਣ ਚੁੱਕਾ ਸੀ ਕਿ ਅਗਲੇ ਕੁਝ ਘੰਟਿਆਂ ਵਿੱਚ ਜੇ ਉਸ ਨੂੰ ਕਿਤੋਂ ਪਾਣੀ ਨਾ ਮਿਲਿਆ ਤਾਂ ਉਸ ਦੀ ਮੌਤ ਪੱਕੀ ਹੈ। ਪਰ ਕਿਤੇ ਨਾ ਕਿਤੇ ਉਸ ਵਿੱਚ ਉਮੀਦ ਜਿੰਦਾ ਸੀ ਅਤੇ ਉਹ ਪੂਰੇ ਮਨ ਨਾਲ ਪਾਣੀ ਦੀ ਖੋਜ ਕਰ ਰਿਹਾ ਸੀ। ਉਸਨੇ ਹਾਰ ਨਹੀਂ ਮੰਨੀ। ਉਸ ਨੂੰ ਉਮੀਦ ਸੀ ਕਿ ਕਿਤੇ ਨਾ ਕਿਤੇ ਪਾਣੀ ਮਿਲ ਜਾਵੇਗਾ। ਤਦ ਉਸ ਨੂੰ ਇੱਕ ਝੌਂਪੜੀ ਨਜ਼ਰ ਆਈ। ਪਹਿਲੀ ਵਾਰ ਵਿੱਚ ਉਸ ਨੂੰ ਆਪਣੀ ਅੱਖਾਂ ਤੇ ਯਕੀਨ ਨਹੀਂ ਹੋਇਆ। ਇਸ ਤੋਂ ਪਹਿਲਾਂ ਵੀ ਉਹ ਮਿਰਗ ਤ੍ਰਿਸ਼ਨਾ ਅਤੇ ਭਰਮ ਕਾਰਨ ਧੋਖਾ ਖਾ ਚੁੱਕਾ ਸੀ, ਪਰ ਬੇਚਾਰੇ ਕੋਲ ਯਕੀਨ ਕਰਨ ਤੋਂ ਇਲਾਵਾ ਹੋਰ ਕੋਈ ਰਾਹ ਵੀ ਤਾਂ ਨਹੀਂ ਸੀ। ਆਖਰ ਇਹ ਉਸ ਦੀ ਆਖਰੀ ਉਮੀਦ ਜੋ ਸੀ। ਉਹ ਆਪਣੀ ਬਚੀ-ਖੁਚੀ ਤਾਕਤ ਨਾਲ ਝੌਂਪੜੀ ਵੱਲ ਤੁਰ ਪਿਆ। ਜਿਵੇਂ-ਜਿਵੇਂ ਨੇੜੇ ਪਹੁੰਚਦਾ, ਉਸ ਦੀ ਉਮੀਦ ਵੱਧਦੀ ਜਾ ਰਹੀ ਸੀ ਅਤੇ ਇਸ ਵਾਰ ਭਾਗ ਵੀ ਉਸ ਦੇ ਨਾਲ ਸੀ। ਸੱਚਮੁੱਚ ਉੱਥੇ ਇੱਕ ਝੌਂਪੜੀ ਸੀ, ਪਰ ਇਹ ਕੀ, ਝੌਂਪੜੀ ਤਾਂ ਵੀਰਾਨ ਪਈ ਸੀ, ਮਾਨੋ ਸਾਲਾਂ ਤੋਂ ਕੋਈ ਇੱਥੇ ਫਟਕਿਆ ਨਾ ਹੋਵੇ। ਫਿਰ ਵੀ ਪਾਣੀ ਦੀ ਉਮੀਦ ਵਿੱਚ ਉਹ ਵਿਅਕਤੀ ਝੌਂਪੜੀ ਦੇ ਅੰਦਰ ਗਿਆ। ਅੰਦਰ ਦਾ ਨਜ਼ਾਰਾ ਵੇਖ ਕੇ ਉਸ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਹੋਇਆ। ਉੱਥੇ ਇੱਕ ਹੈਂਡ ਪੰਪ ਲੱਗਿਆ ਹੋਇਆ ਸੀ। ਉਹ ਵਿਅਕਤੀ ਨਵੀਂ ਊਰਜਾ ਨਾਲ ਭਰ ਗਿਆ। ਪਾਣੀ ਦੀ ਇੱਕ-ਇੱਕ ਬੂੰਦ ਲਈ ਤਰਸਦਾ ਉਹ ਤੇਜ਼ੀ ਨਾਲ ਹੈਂਡ ਪੰਪ ਨੂੰ ਚਲਾਉਣ ਲੱਗਾ, ਪਰ ਹੈਂਡ ਪੰਪ ਤਾਂ ਕਦੋਂ ਦਾ ਸੁੱਕ ਚੁੱਕਾ ਸੀ। ਉਹ ਵਿਅਕਤੀ ਨਿਰਾਸ਼ ਹੋ ਗਿਆ। ਉਸ ਨੂੰ ਲੱਗਿਆ ਕਿ ਹੁਣ ਉਸ ਨੂੰ ਮਰਨ ਤੋਂ ਕੋਈ ਨਹੀਂ ਬਚਾ ਸਕਦਾ। ਉਹ ਨਿਢਾਲ ਹੋ ਕੇ ਡਿੱਗ ਪਿਆ। ਤਦ ਉਸ ਨੂੰ ਝੌਂਪੜੀ ਦੀ ਛੱਤ ਨਾਲ ਬੰਨ੍ਹੀ ਪਾਣੀ ਨਾਲ ਭਰੀ ਇੱਕ ਬੋਤਲ ਨਜ਼ਰ ਆਈ। ਉਹ ਕਿਸੇ ਤਰ੍ਹਾਂ ਉਸ ਵੱਲ ਲਪਕਿਆ ਅਤੇ ਉਸ ਨੂੰ ਖੋਲ੍ਹ ਕੇ ਪੀਣ ਹੀ ਵਾਲਾ ਸੀ ਕਿ ਤਦ ਉਸ ਨੂੰ ਬੋਤਲ ਨਾਲ ਚਿਪਕਿਆ ਇੱਕ ਕਾਗਜ਼ ਦਿਖਾਈ ਦਿੱਤਾ, ਜਿਸ ਤੇ ਲਿਖਿਆ ਸੀ, ਇਸ ਪਾਣੀ ਦੀ ਵਰਤੋਂ ਹੈਂਡ ਪੰਪ ਚਲਾਉਣ ਲਈ ਕਰੋ ਅਤੇ ਵਾਪਸ ਬੋਤਲ ਭਰ ਕੇ ਰੱਖਣਾ ਨਾ ਭੁੱਲਣਾ। ਇਹ ਇੱਕ ਅਜੀਬ ਜਿਹੀ ਸਥਿਤੀ ਸੀ। ਉਸ ਵਿਅਕਤੀ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਪਾਣੀ ਪੀਵੇ ਜਾਂ ਉਸ ਨੂੰ ਹੈਂਡ ਪੰਪ ਵਿੱਚ ਪਾ ਕੇ ਚਾਲੂ ਕਰੇ। ਉਸ ਦੇ ਮਨ ਵਿੱਚ ਕਈ ਸਵਾਲ ਉੱਠਣ ਲੱਗੇ। ਜੇ ਪਾਣੀ ਪਾਉਣ ਦੇ ਬਾਵਜੂਦ ਪੰਪ ਨਾ ਚੱਲਿਆ, ਜੇ ਇੱਥੇ ਲਿਖੀ ਗੱਲ ਝੂਠੀ ਹੋਈ ਅਤੇ ਕੀ ਪਤਾ ਜ਼ਮੀਨ ਦੇ ਹੇਠਲਾ ਪਾਣੀ ਵੀ ਸੁੱਕ ਚੁੱਕਾ ਹੋਵੇ, ਪਰ ਕੀ ਪਤਾ ਪੰਪ ਚੱਲ ਹੀ ਜਾਵੇ, ਕੀ ਪਤਾ ਇੱਥੇ ਲਿਖੀ ਗੱਲ ਸੱਚ ਹੋਵੇ। ਉਹ ਸਮਝ ਨਹੀਂ ਸੀ ਪਾ ਰਿਹਾ ਕਿ ਕੀ ਕਰੇ। ਫਿਰ ਕੁਝ ਸੋਚਣ ਤੋਂ ਬਾਅਦ ਉਸਨੇ ਬੋਤਲ ਖੋਲ੍ਹੀ ਅਤੇ ਕੰਬਦੇ ਹੱਥਾਂ ਨਾਲ ਪਾਣੀ ਪੰਪ ਵਿੱਚ ਪਾਉਣ ਲੱਗਾ। ਪਾਣੀ ਪਾ ਕੇ ਉਸਨੇ ਇੱਕ ਉਮੀਦ ਨਾਲ ਪੰਪ ਚਲਾਉਣਾ ਸ਼ੁਰੂ ਕੀਤਾ। ਇੱਕ, ਦੋ, ਤਿੰਨ ਅਤੇ ਹੈਂਡ ਪੰਪ ਵਿੱਚੋਂ ਠੰਡਾ ਠੰਡਾ ਪਾਣੀ ਨਿਕਲਣ ਲੱਗਾ। ਉਹ ਪਾਣੀ ਬਹੁਤ ਮਿੱਠਾ ਅਤੇ ਨਿਰਮਲ ਸੀ। ਉਸ ਵਿਅਕਤੀ ਨੇ ਜੀਅ ਭਰ ਕੇ ਪਾਣੀ ਪੀਤਾ। ਉਸ ਦੀ ਜਾਨ ਵਿੱਚ ਜਾਨ ਆ ਗਈ। ਦਿਮਾਗ ਕੰਮ ਕਰਨ ਲੱਗਾ। ਉਸਨੇ ਬੋਤਲ ਵਿੱਚ ਫਿਰ ਤੋਂ ਪਾਣੀ ਭਰ ਦਿੱਤਾ ਅਤੇ ਉਸ ਨੂੰ ਛੱਤ ਨਾਲ ਬੰਨ੍ਹ ਦਿੱਤਾ।
ਜਦੋਂ ਉਹ ਅਜਿਹਾ ਕਰ ਰਿਹਾ ਸੀ, ਤਦ ਉਸਨੂੰ ਆਪਣੇ ਸਾਹਮਣੇ ਇੱਕ ਹੋਰ ਸ਼ੀਸ਼ੇ ਦੀ ਬੋਤਲ ਦਿਖਾਈ ਦਿੱਤੀ। ਖੋਲ੍ਹਿਆ ਤਾਂ ਉਸ ਵਿੱਚ ਇੱਕ ਪੈਨਸਿਲ ਅਤੇ ਇੱਕ ਨਕਸ਼ਾ ਪਿਆ ਸੀ, ਜਿਸ ਵਿੱਚ ਰੇਗਿਸਤਾਨ ਤੋਂ ਨਿਕਲਣ ਦਾ ਰਾਹ ਸੀ। ਉਸ ਵਿਅਕਤੀ ਨੇ ਰਾਹ ਯਾਦ ਕਰ ਲਿਆ ਅਤੇ ਨਕਸ਼ੇ ਵਾਲੀ ਬੋਤਲ ਨੂੰ ਵਾਪਸ ਉੱਥੇ ਹੀ ਰੱਖ ਦਿੱਤਾ। ਉਸ ਤੋਂ ਬਾਅਦ ਉਸਨੇ ਆਪਣੀਆਂ ਬੋਤਲਾਂ ਵਿੱਚ, ਜੋ ਪਹਿਲਾਂ ਤੋਂ ਹੀ ਉਸ ਕੋਲ ਸਨ, ਪਾਣੀ ਭਰ ਕੇ ਉੱਥੋਂ ਜਾਣ ਲੱਗਾ। ਕੁਝ ਅੱਗੇ ਵਧ ਕੇ ਉਸਨੇ ਇੱਕ ਵਾਰ ਪਿੱਛੇ ਮੁੜ ਕੇ ਵੇਖਿਆ। ਫਿਰ ਕੁਝ ਸੋਚ ਕੇ ਵਾਪਸ ਉਸ ਝੌਂਪੜੀ ਵਿੱਚ ਗਿਆ ਅਤੇ ਪਾਣੀ ਨਾਲ ਭਰੀ ਬੋਤਲ ਤੇ ਚਿਪਕੇ ਕਾਗਜ਼ ਨੂੰ ਉਤਾਰ ਕੇ ਉਸ ਤੇ ਕੁਝ ਲਿਖਣ ਲੱਗਾ। ਉਸਨੇ ਲਿਖਿਆ, "ਮੇਰਾ ਯਕੀਨ ਕਰੋ, ਇਹ ਹੈਂਡ ਪੰਪ ਕੰਮ ਕਰਦਾ ਹੈ।" ਇਹ ਕਹਾਣੀ ਪੂਰੇ ਜੀਵਨ ਬਾਰੇ ਹੈ। ਇਹ ਸਾਨੂੰ ਸਿਖਾਉਂਦੀ ਹੈ ਕਿ ਬੁਰੀ ਤੋਂ ਬੁਰੀ ਸਥਿਤੀ ਵਿੱਚ ਵੀ ਆਪਣੀ ਉਮੀਦ ਨਹੀਂ ਛੱਡਣੀ ਚਾਹੀਦੀ। ਇਸ ਕਹਾਣੀ ਤੋਂ ਇਹ ਵੀ ਸਿੱਖਿਆ ਮਿਲਦੀ ਹੈ ਕਿ ਕੁਝ ਬਹੁਤ ਵੱਡਾ ਪਾਉਣ ਤੋਂ ਪਹਿਲਾਂ ਸਾਨੂੰ ਆਪਣੀ ਤਰਫੋਂ ਵੀ ਕੁਝ ਦੇਣਾ ਪੈਂਦਾ ਹੈ, ਜਿਵੇਂ ਉਸ ਵਿਅਕਤੀ ਨੇ ਨਲਕਾ ਚਲਾਉਣ ਲਈ ਮੌਜੂਦ ਸਾਰਾ ਪਾਣੀ ਉਸ ਵਿੱਚ ਪਾ ਦਿੱਤਾ। ਦੇਖਿਆ ਜਾਵੇ ਤਾਂ ਇਸ ਕਹਾਣੀ ਵਿੱਚ ਪਾਣੀ ਜੀਵਨ ਵਿੱਚ ਮੌਜੂਦ ਮਹੱਤਵਪੂਰਨ ਚੀਜ਼ਾਂ ਨੂੰ ਦਰਸਾਉਂਦਾ ਹੈ। ਕੁਝ ਅਜਿਹੀਆਂ ਚੀਜ਼ਾਂ ਜਿਨ੍ਹਾਂ ਦੀ ਸਾਡੀਆਂ ਨਜ਼ਰਾਂ ਵਿੱਚ ਖਾਸ ਕੀਮਤ ਹੈ। ਕਿਸੇ ਲਈ ਮੇਰਾ ਇਹ ਸੰਦੇਸ਼ ਗਿਆਨ ਹੋ ਸਕਦਾ ਹੈ, ਕਿਸੇ ਲਈ ਪਿਆਰ, ਤਾਂ ਇਹ ਕਿਸੇ ਹੋਰ ਲਈ ਪੈਸਾ। ਇਹ ਜੋ ਕੁਝ ਵੀ ਹੈ, ਉਸ ਨੂੰ ਪਾਉਣ ਲਈ ਪਹਿਲਾਂ ਸਾਨੂੰ ਆਪਣੀ ਤਰਫੋਂ ਉਸ ਨੂੰ ਕਰਮ ਰੂਪੀ ਹੈਂਡ ਪੰਪ ਵਿੱਚ ਪਾਉਣਾ ਪੈਂਦਾ ਹੈ ਅਤੇ ਫਿਰ ਬਦਲੇ ਵਿੱਚ ਤੁਸੀਂ ਆਪਣੇ ਯੋਗਦਾਨ ਨਾਲੋਂ ਕਿਤੇ ਜ਼ਿਆਦਾ ਮਾਤਰਾ ਵਿੱਚ ਉਸ ਨੂੰ ਵਾਪਸ ਪਾਉਂਦੇ ਹੋ। ਇੱਕ ਵਿਅਕਤੀ ਦੇ ਚੰਗੇ ਕੰਮ ਕਰਨ ਨਾਲ ਇਹ ਚੰਗਿਆਈ ਕਿਵੇਂ ਦੂਜੇ ਤੱਕ ਪਹੁੰਚਦੀ ਹੈ ਅਤੇ ਦੂਜੇ ਤੋਂ ਤੀਜੇ ਤੱਕ, ਅਤੇ ਇਸ ਤਰ੍ਹਾਂ ਇਹ ਸਮਝਣ ਵਿੱਚ ਵੀ ਮਦਦ ਕਰਦੀ ਹੈ। ਕਹਾਣੀ ਚੰਗੀ ਲੱਗੀ ਤਾਂ ਸ਼ੇਅਰ ਕਰਨਾ ਨਾ ਭੁੱਲੋ। ਦੋਸਤੋ, ਤੁਹਾਨੂੰ ਅੱਜ ਦੀ ਕਹਾਣੀ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।